ਸਤਿ ਸ਼੍ਰੀ ਅਕਾਲ ਦੋਸਤੋ, har chamkdi cheez Sona nhi hundi। ਗਹਿਣਿਆਂ ਨਾਲ ਪੂਰੀ ਤਰ੍ਹਾਂ ਲੱਦੀ ਹੋਈ ਚਾਰ ਮਹੀਨੇ ਪਹਿਲਾਂ ਵਿਆਹ ਦਿੱਤੀ ਗਈ ਤਾਏ ਦੀ ਕੁੜੀ ਨੂੰ ਜਦੋਂ ਵੀ ਲਿਸ਼ਕਦੀ ਹੋਈ ਮਹਿੰਗੀ ਕਾਰ ਵਿੱਚੋਂ ਬਾਹਰ ਨਿਕਲਦੀ ਹੋਈ ਵੇਖਦੀ ਤਾਂ ਅਕਸਰ ਹੀ ਮੂੰਹ ਅੱਡੀ ਖਲੋਤੀ ਰਹਿ ਜਾਇਆ ਕਰਦੀ। ਜਿਹੜੀ ਗੱਲ ਮੈਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦੀ, ਉਹ ਸੀ ਜੀਜਾ ਜੀ ਵੱਲੋਂ ਪਹਿਲਾਂ ਆਪ ਬਾਹਰ ਨਿਕਲ ਦੂਜੇ ਪਾਸੇ ਭੈਣ ਜੀ ਵੱਲ ਦਾ ਦਰਵਾਜ਼ਾ ਖੋਲ੍ਹਣਾ, ਫਿਰ ਆਪਣਾ ਹੱਥ ਅੱਗੇ ਵਧਾ ਭੈਣ ਜੀ ਨੂੰ ਕਾਰ ਤੋਂ ਬਾਹਰ ਆਉਣ ਵਿੱਚ ਮਦਦ ਕਰਨੀ ਏ, ਫਿਰ ਉਸਦਾ ਹੱਥ ਫੜ ਅੰਦਰ ਤੱਕ ਲੈ ਜਾਣਾ ਤੇ ਫਿਰ ਗੱਲ-ਗੱਲ 'ਤੇ ਜੀ-ਜੀ ਕਰਦੇ ਹੋਏ ਹਰ ਵੇਲੇ ਉਸਦੇ ਅੱਗੇ-ਪਿੱਛੇ ਫਿਰਦੇ ਰਹਿਣਾ। ਇਹ ਸਾਰਾ ਕੁਝ ਵੇਖ ਮੈਨੂੰ ਆਪਣੇ ਨਾਲ ਪੜ੍ਹਾਉਂਦਾ ਰਛਪਾਲ ਸਿੰਘ ਹਰ ਪਾਸਿਓਂ ਬੜਾ ਬੌਣਾ ਜਿਹਾ ਲੱਗਿਆ ਕਰਦਾ। ਅਕਸਰ ਸੋਚਦੀ, ਸ਼ਾਇਦ ਪੈਸੇ-ਧੇਲੇ ਪੱਖੋਂ ਅਤੇ ਜੀ-ਹਜ਼ੂਰੀ ਪੱਖੋਂ ਉਹ ਜੀਜਾ ਜੀ ਨਾਲੋਂ ਕਈ ਕਦਮ ਪਿੱਛੇ ਹੈ। ਫਿਰ ਅਗਲੇ ਦਿਨ ਅਕਸਰ ਹੀ ਸਾਡੀ ਕਾਲਜ ਵਿੱਚ ਕਿਸੇ ਗੱਲੋਂ ਬਹਿਸ ਹੋ ਜਾਇਆ ਕਰਦੀ ਏ ਤੇ ਅਸੀਂ ਕਿੰਨੇ-ਕਿੰਨੇ ਦਿਨ ਆਪਸ ਵਿੱਚ ਬੋਲਦੇ ਤੱਕ ਨਾ। ਇੱਕ ਵਾਰ ਏਦਾਂ ਹੀ ਪਿੰਡ ਮਿਲਣ ਆਈ ਭੈਣ ਜੀ ਨਾਲ ਆਪਣੇ ਵਿਆਹ ਬਾਰੇ ਗੱਲ ਚੱਲ ਪਈ ਤਾਂ ਕਾਲਜ ਵਾਲੇ ਰਛਪਾਲ ਸਿੰਘ ਦਾ ਜ਼ਿਕਰ ਆਉਂਦਿਆਂ ਹੀ ਮੇਰੇ ਦਿਲ ਦੀ ਗੱਲ ਮੇਰੀ ਜ਼ੁਬਾਨ 'ਤੇ ਆ ਗਈ। ਮੈਂ ਸਾਫ਼-ਸਾਫ਼ ਆਖ ਦਿੱਤਾ ਕਿ ਮੈਨੂੰ ਪੈਸੇ-ਧੇਲੇ ਪੱਖੋਂ ਸਰਬ ਕਲਾ ਸੰਪੂਰਨ ਤੇ ਜੀਜਾ ਜੀ ਵਾਂਗ ਹਰੇਕ ਗੱਲ ਦਾ ਧਿਆਨ ਰੱਖਣ ਵਾਲਾ ਮੁੰਡਾ ਚਾਹੀਦਾ ਏ। ਇੰਨੀ ਗੱਲ ਸੁਣ ਭੈਣ ਜੀ ਚੁੱਪ ਜਿਹੀ ਕਰ ਗਈ ਤੇ ਫਿਰ ਮੇਰੀ ਬਾਂਹ ਫੜ ਅੰਦਰ ਕਮਰੇ ਵਿੱਚ ਲੈ ਗਈ। ਫਿਰ ਅੰਦਰੋਂ ਕੁੰਡੀ ਲਾ ਉਸਨੇ ਕਿੰਨੀਆਂ ਗੱਲਾਂ ਦੱਸੀਆਂ, ਸੋਨੇ ਦੇ ਮੋਟੇ-ਮੋਟੇ ਝੁਮਕਿਆਂ ਦੇ ਹੇਠ ਲੁਕੇ ਹੋਏ ਕਾਲੇ ਧੱਬੇ ਵਿਖਾਏ, ਮਹਿੰਗੇ ਸੂਟ ਦੇ ਅੰਦਰ ਵੱਜੀਆਂ ਗੁੱਝੀਆਂ ਸੱਟਾਂ ਦੇ ਨਿਸ਼ਾਨ ਨੰਗੇ ਕਰ ਦਿੱਤੇ ਤੇ ਅਖੀਰ ਵਿੱਚ ਫੋਨ ਵਿੱਚ ਸੇਵ ਕੀਤੀਆਂ ਕਿੰਨੀਆਂ ਸਾਰੀਆਂ ਐਸੀਆਂ ਫੋਟੋਆਂ ਵਿਖਾਈਆਂ ਜਿਨ੍ਹਾਂ ਨੇ ਰਹਿੰਦੀ-ਖੂੰਹਦੀ ਕਸਰ ਵੀ ਪੂਰੀ ਕਰ ਦਿੱਤੀ ਤੇ ਸੁਪਨਿਆਂ ਦੇ ਪਰੀ-ਲੋਕ ਵਿੱਚ ਉਡਾਰੀਆਂ ਮਾਰਦੀ ਹੋਈ ਮੈਂ ਅਚਾਨਕ ਭੁੰਜੇ ਆਣ ਡਿੱਗੀ। ਫਿਰ ਭੈਣ ਜੀ ਦੇ ਆਥਣ ਵੇਲੇ ਵਾਪਸ ਪਰਤਣ ਮਗਰੋਂ ਇਸ ਵਾਰ ਕਾਲਜ ਵਾਲਾ ਰਛਪਾਲ ਸਿੰਘ ਮੈਨੂੰ ਕੱਦ, ਕਿਰਦਾਰ ਤੇ ਹੋਰ ਕਿੰਨੇ ਸਾਰੇ ਪੱਖਾਂ ਤੋਂ ਅੱਗੇ ਨਾਲੋਂ ਵੀ ਉੱਚਾ ਲੱਗ ਰਿਹਾ ਸੀ। ਸੋ ਦੋਸਤੋ, ਦੁਨੀਆ ਵਿੱਚ har chamkdi cheez Sona ਨਹੀਂ ਹੁੰਦੀ ਤੇ ਜਦੋਂ ਹੀਰੇ ਦੀ ਨਕਲੀ ਪਰਤ ਚਾੜ੍ਹੀ ਕਈ ਕਾਲੇ ਸਵਾਹ ਕੋਲੇ ਆਪਣੀ ਥੋੜ੍ਹੀ ਚਿਰੀ ਚਮਕ-ਦਮਕ ਨਾਲ ਕਿਸੇ ਚੰਗੇ ਭਲੇ ਦੀਆਂ ਅੱਖਾਂ ਅੰਨ੍ਹੀਆਂ ਕਰ ਦੇਣ ਤਾਂ ਫਿਰ ਸਾਰੀ ਜ਼ਿੰਦਗੀ ਅੱਖੀਆਂ ਵਿੱਚ ਹੰਝੂ ਤੇ ਤਕਦੀਰ ਵਿੱਚ ਸਿੱਲੇ ਰੁਮਾਲਾਂ ਤੋਂ ਇਲਾਵਾ ਹੋਰ ਕੁਝ ਨਹੀਂ ਬਚਦਾ ਤੇ ਅਖੀਰ ਨਹੀਂਓਂ ਲੱਭਣੇ ਲਾਲ ਗਵਾਚੇ ਮਿੱਟੀ ਨਾ ਫਰੋਲ ਬੰਦਿਆ ਵਾਲੀ ਗੱਲ ਸੋਲਾਂ ਆਨੇ ਸੋਲਾਂ ਆਨੇ ਸੱਚ ਹੋ ਨਿਬੜਦੀ ਏ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।